ਕੁਰਾਲੀ ਤੋਂ ਕੁਲਦੀਪ ਸਿੰਘ ਦਲੇਰ ਦੀ ਰਿਪੋਰਟ। ਕੁਰਾਲੀ ਦੀ ਸਿਸਵਾਂ ਨਦੀ ਵਿੱਚ ਆਇਆ ਬਰਸਾਤੀ ਪਾਣੀ, ਪੁਲ ਵਿੱਚ ਪਿਆ ਖਾਰ, ਕੱਲ੍ਹ 11 ਵਜੇ ਤੱਕ ਵੱਜੀ ਖ਼ਤਰੇ ਦੀ ਘੰਟੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ, ਤੁਸੀਂ ਦੇਖ ਰਹੇ ਹੋ The Charda Punjab.
ਰਿਹਾ ਏ। ਇਸ ਸਮੇਂ ਕੁਰਾਲੀ ਤੋਂ, ਕੁਰਾਲੀ ਬੱਦੀ ਰੋਡ ਹੈ, ਸਿਸਵਾਂ ਰੋਡ ਹੈ ਜਿਹੜਾ, ਉਹਦੇ ਉੱਪਰ ਇੱਕ ਨਦੀ ਪੈਂਦੀ ਹੈ ਪਿੰਡ ਫਤਿਹਗੜ੍ਹ ਦੇ ਕੋਲ, ਜਿੱਥੇ ਕਿ ਪੂਰਾ ਪੰਜਾਬ ਹਾਈ ਅਲਰਟ ਤੇ ਚੱਲ ਰਿਹਾ ਹੈ ਤੇ ਪਿਛਲੇ ਕੁਝ ਸਮੇਂ ਤੋਂ ਤਿੰਨ ਜ਼ਿਲ੍ਹੇ ਪਾਣੀ ਦੀ ਵੱਡੀ ਮਾਰ ਦੇ ਹੇਠਾਂ ਆਏ ਹੋਏ ਨੇ। ਹੜ੍ਹਾਂ ਦੇ ਵਰਗੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਦੇ ਇੱਕ ਹਾਲਾਤ ਬਣੇ ਹੋਏ ਨੇ ਮੋਹਾਲੀ ਜ਼ਿਲ੍ਹੇ ਦੇ, ਜਿੱਥੇ ਕਿ ਡੇਰਾਬੱਸੀ ਔਰ ਚੰਡੀਗੜ੍ਹ ਹਾਈ ਅਲਰਟ ਤੇ ਨੇ ਤੇ ਦੱਸਿਆ ਜਾ ਰਿਹਾ ਕਿ ਘੱਗਰ ਦਾ ਜਿਹੜਾ ਪਾਣੀ ਹੈ ਉਹਦਾ ਲੈਵਲ ਵਧਿਆ ਹੈ ਤੇ ਇਸੇ ਸੰਦਰਭ ਦੇ ਵਿੱਚ ਜਿਹੜੀ ਸਿਸਵਾਂ ਦੀ ਨਦੀ ਹੈ ਉਹਦੇ ਵਿੱਚ ਵੀ ਜਿਹੜਾ ਪਾਣੀ ਛੱਡਿਆ ਗਿਆ ਹੈ ਔਰ ਲਗਾਤਾਰ ਮੀਂਹ ਪੈ ਰਿਹਾ ਹੈ। ਮੀਂਹ ਪੈਣ ਦੇ ਨਾਲ ਜਿਹੜਾ ਪਾਣੀ ਦਾ ਪੱਧਰ ਉੱਚਾ ਹੋਇਆ ਹੈ ਤੇ ਇਸ ਸਮੇਂ ਨਦੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਪਾਣੀ ਦਾ ਪੱਧਰ ਵਧਿਆ ਹੈ ਔਰ ਉੱਪਰੋਂ ਪਾਣੀ ਛੱਡਿਆ ਗਿਆ ਹੈ, ਕਿਉਂਕਿ ਇਸ ਨਦੀ ਵਿੱਚ ਬਹੁਤ ਘੱਟ ਪਾਣੀ ਆਉਂਦਾ ਹੈ, ਪਰ ਫਿਰ ਵੀ ਹੁਣ ਲੱਗਦਾ ਹੈ ਕਿ ਉੱਪਰੋਂ ਪਾਣੀ ਛੱਡਿਆ ਗਿਆ, ਜਿਹਦਾ ਵਹਾਅ ਬਹੁਤ ਤੇਜ਼ ਹੈ। ਔਰ ਜਿਹੜਾ ਇਹ ਪੁਰਾਣਾ ਪੁਲ ਹੈ, ਜਿਹੜਾ ਕਾਫੀ ਸਮੇਂ ਪੁਰਾਣਾ ਬਣਾਇਆ ਗਿਆ ਪੁਲ ਹੈ, ਜਿਹਦਾ ਕਿ ਪਾਣੀ ਆਉਣ ਦੇ ਨਾਲ ਡੈਮੇਜ ਹੋਇਆ ਹੈ ਪੁਲ ਨੂੰ ਤੇ ਉਹ ਲਗਾਤਾਰ ਖੁਰਦਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਸ ਨਦੀ ਦੇ ਵਿੱਚ ਬਣੇ ਹੋਏ ਮਕਾਨ ਔਰ ਸਾਹਮਣੇ ਟੱਕਰ ਦੇ ਪਿੰਡ ਨੇ, ਦੁਸਾਰਨਾ ਹੈ ਔਰ ਨਿਹੋਲਕਾ ਪਿੰਡ, ਉਹ ਹਮੇਸ਼ਾ ਹੀ ਪਾਣੀ ਦੇ ਮਾਰ ਦੇ ਹੇਠਾਂ ਆਉਂਦੇ ਨੇ। ਤੇ ਜਾਣਕਾਰਾਂ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਦੋ ਪਿੰਡ ਨੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਤੇ ਜਦੋਂ ਪਹਿਲਾਂ 2023 ਦੇ ਵਿੱਚ ਪਾਣੀ ਆਇਆ ਸੀ, ਉਦੋਂ ਵੀ ਇਸ ਜਿਹੜਾ ਪੁਲ ਹੈ ਇਹਦੀ ਮੁਰੰਮਤ ਕੀਤੀ ਗਈ ਸੀ ਤੇ ਪੱਥਰ ਲਾਏ ਸੀ ਔਰ ਹੋਰ ਵੀ ਜਿਹੜੇ ਇੱਟਾਂ ਉੱਟਾਂ ਲਾ ਕੇ ਕੰਮ ਚਲਾਇਆ ਸੀਗਾ, ਪਰ ਫਿਰ ਦੁਬਾਰੇ ਹੁਣ ਪਾਣੀ ਆਉਣ ਦੇ ਨਾਲ ਜਿੱਥੇ ਬਹੁਤ ਭਾਰੀ ਮਾਤਰਾ ਵਿੱਚ ਪਾਣੀ ਵਿੱਚ ਛੱਡਿਆ ਗਿਆ ਹੈ।